ਹੈਪੀ ਬਰਥਡੇ ਜੀ। ਠੀਕ ਠਾਕ ਮੈਡਮ ਜੀ ਤੁਸੀਂ?
ਸ਼ਾਮਾਂ ਪੈ ਗਈਆਂ ਤੇ ਮੱਕੀ ਦਾ ਕੰਮ ਹਾਲੇ ਵੀ ਨਹੀਂ ਖਤਮ ਹੋਇਆ। ਤੈਨੂੰ ਸਲਾਹ ਦੇਣੀ ਆ ਭਾਜੀ, ਐ ਨਹੀਂ ਐ ਕਰੋ, ਐ ਨਹੀਂ ਭਾਜੀ ਐ ਕਰੋ। ਆਪ ਭਲਾ ਅਸੀਂ ਕੁਝ ਵੀ ਨਹੀਂ ਕਰਨਾ।
ਤਰਲਿਆਂ ਦੇ ਹੋਇਆ ਪਿਆ, ਤਰਲਿਆਂ ਦੇ। ਮੱਝਾਂ ਡਰਾਉਣ, ਮੱਝਾਂ ਵੀ ਇੱਥੋਂ ਡਰਦੀਆਂ, ਕਿਵੇਂ ਵਿੱਥ ਪਾ ਕੇ ਖੜੀਆਂ।
ਤੂੰ ਚੁੱਪ ਕਰਕੇ ਚਲਾ ਜਾ, ਤੂੰ ਨਾ ਡੰਡੇ ਹੁਣ ਖਾ ਲਈ ਮੈਥੋਂ।
ਅੱਛਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੈਪੀ ਬਰਥਡੇ ਜੀ। ਠੀਕ ਠਾਕ ਮੈਡਮ ਜੀ ਤੁਸੀਂ? ਸਾਰੇ ਸਨੈਪਚੈਟ ਵਾਲਿਆਂ ਨੂੰ ਵੀ ਕਹਿ, ਤੁਸੀਂ ਮੈਨੂੰ ਵਧਾਈਆਂ ਦਓਗੇ, ਮੈਂ thank you ਕਹਿ ਦੇਣੀ ਪਹਿਲਾਂ ਹੀ। ਕਹਿ thank you. ਅੱਖਾਂ ਤੇਰੀਆਂ ਬੜੀਆਂ ਮੋਟੀਆਂ ਹਾਲੀ ਨੇ। ਮੰਮੀਆਂ ਮੋਟੀਆਂ ਹੁੰਦੀਆਂ ਕਿ ਪਤਲੀਆਂ? ਕੀ ਹੁੰਦੀਆਂ? ਤੇ ਮੰਮੀ ਮੋਟੀ ਆ ਹੈ?
ਠੀਕ ਜੀ ਆ ਮੋਟੀ।
ਤੂੰ ਜੱਫੀ ਪਾ ਲਈ ਨੀ ਉਹਨੂੰ? ਨਹੀਂ ਪੈਂਦੀ।
ਪੈਂਦੀ ਆ।
ਪਾ ਕੇ ਵਿਖਾ। ਘੋੜੇ ਲਾਤੇ ਅਸੀਂ ਗਾਵਾਂ ਚੋਣ, ਘੋੜੇ ਘੋੜੇ ਲਾਤੇ, ਘੋੜੇ ਨਸਲੀ ਘੋੜੇ ਲਾਤੇ ਆ ਪੂਰੇ। ਆ ਕਿਹੜੀ ਨਸਲ ਦਾ ਘੋੜਾ ਹੁੰਦਾ ਲਾਲ ਜਿਹਾ, ਮਾਨਵਾੜੀ ਸ਼ਾਇਦ, ਉਹ ਲਾਇਆ ਵਾ ਮਸ਼ੀਨ ਦੀ ਚਵਾਈ ਤੇ ਉਹ ਲਾਇਆ ਹੋਇਆ ਵਾ। Very good, very good, very good. ਦੱਬਦੇ ਕੰਮ ਅਜੇ ਯਾਰ, ਵੈਰੀ ਗੁੱਡ। ਹਾਂ, ਮੰਮੀ ਕਹਿੰਦੀ ਰੌਲਾ ਨਾ ਪਾ। ਮੱਝਾਂ ਡਰਾਉਣ, ਮੱਝਾਂ ਵੀ ਇੱਥੋਂ ਡਰਦੀਆਂ, ਕਿਵੇਂ ਵਿੱਥ ਪਾ ਕੇ ਖੜੀਆਂ।
ਤੂੰ ਚੁੱਪ ਕਰਕੇ ਚਲਾ ਜਾ, ਤੂੰ ਨਾ ਡੰਡੇ ਹੁਣ ਖਾ ਲਈ ਮੈਥੋਂ।
अच्छा, वो वाली तार तो लिथी है। वाओ, ऊपर स्पीकर की तार तो लथी है। वाओ, मम्मी कैसी हैं आप? हिंदी में बात करें थोड़ी सी। अजय को बोले कुछ।
क्या बोलूं?
अजय को बोल जल्दी मशीन लगाओ।
ਲੈਂਟਰ ਪਾ ਦੇਣਾ ਬਸ। ਕੁੱਕਰ ਨਹੀਂ ਦੇਣਗੇ ਵਿਚਾਰ। ਦੱਸੋ ਜੀ ਕੁੱਕਰ ਸਾਹਿਬ ਜੀ, ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਿਸਤਰੀ ਵੇ ਇਧਰ, ਪਰ ਨਹੀਂ ਤੂੰ ਪੂਰਾ ਫੋਰਮੈਨ ਆਰਕੀਟੈਕਟ ਤੂੰ ਹੀ ਆ ਚੋਟੀ ਦਾ। ਨਹੀਂ, ਬਹਿ ਕੇ ਹੀ ਦੱਸ ਦੇ, ਬਹਿ ਕੇ ਹੀ ਦੱਸ ਦੇ, ਐਂ ਹੀ ਦੱਸ ਦੇ ਪੈਰਾਂ ਭਾਰੀ।
ਨਹੀਂ ਦੱਸ ਕੀ ਕਹਿੰਦਾ ਹੈ? ਲਹਿਰਾਂ ਬਹਿਰਾਂ ਚਾਹੀਦਾ ਕੰਮ ਚੱਤੋ ਪੈਰੀ।
ਨਿਹਾਲ ਆ, ਪੂਰੇ ਨਿਹਾਲ ਆ। ਬਾਈ ਕਿਵੇਂ ਪਏ ਨੇ?
ਬਾਹਰ ਲੰਮੇ ਪਏ ਬਾਈ ਜੀ, ਐ ਕਰਕੇ ਲੰਮੇ ਪੈ ਕੇ ਲੱਤਾਂ ਵਿਛਾਰ ਕੇ।
ਠੀਕ ਆ, ਠੀਕ ਆ, ਠੀਕ ਆ। ਆਹੀ ਕੋਈ।
ਹਾਂਜੀ।
ਅੱਛਾ, ਲੰਗਰ ਚੱਲ ਰਿਹਾ ਜੀ?
ਲੰਗਰ ਚੱਲ ਰਿਹਾ ਸੀ। ਇੱਧਰ ਵੀਰ ਹੋਣੇ ਆਵੇ, ਬਸ ਸੰਗਤਾਂ ਖਾ ਕੇ ਬੈਠੀਆਂ ਵਾਂ ਤੇ ਹੁਣ ਚਾਹ ਪੀ ਰਹੀਆਂ ਵਾਂ।
ਅੱਛਾ।
ਇਹ ਤੋਂ ਬਾਅਦ ਫੇਰ ਸਿੱਧਾ ਕੁੱਪ ਦੇ ਉੱਤੇ ਤੇ ਉੱਥੇ ਹੀ ਬਸ।
ਉੱਤੇ ਚਾੜੋ ਇਹਨਾਂ ਨੂੰ।
ਹਾਂ, ਤੇ ਕੁੱਪ ਦੀ ਐ ਅਲਾਈਨਮੈਂਟ ਬਣਾ ਰਹੇ ਆ ਕਿ ਸਿੱਧਾ ਹੀ ਟੇਪਰ ਹੀ ਤਾਂਹ ਨੂੰ ਚੜ੍ਹ ਜਾਵੇ ਜਾ ਕੇ ਸਿੱਧਾ ਹੌਲੀ ਹੌਲੀ। ਉਹ ਦੋ ਮੁੰਡੇ ਨੌਜਵਾਨ ਬਸ ਮੋਟਰਸਾਈਕਲ ਸਪਲੈਂਡਰ ਤੇ ਬੈਠੇ, ਨਾਲ ਇਹਨਾਂ ਨੇ ਲਿਫਾਫਾ ਚੱਕਿਆ, ਪਤਾ ਨਹੀਂ ਕੀ ਕਰਨ ਚੱਲੇ ਆ।
ਇਹ ਕੱਪੜੇ ਚੱਲੇ ਜੀ।
ਕਿੱਥੇ ਚੱਲੇ? ਪ੍ਰੈਸ ਕਰਾਉਣ?
ਹਾਂਜੀ, ਪ੍ਰੈਸ ਕਰਾਉਣ।
ਕੀ ਗੱਲ, ਘਰੇ ਪ੍ਰੈਸ ਨਹੀਂ ਚੱਲਦੀ?
ਪ੍ਰੈਸ ਨਹੀਂ ਚੱਲਦੀ ਜੀ, ਸ਼ਹਿਰ ਵਧੀਆ ਚੱਲਦੀ।
ਸ਼ਹਿਰੋਂ ਜਿਆਦਾ ਵਧੀਆ ਚੱਲਦੀ, ਪ੍ਰੈਸ ਕਰਾ ਕੇ ਲਿਆਉਂਦੇ।
ਬਹੁਤ ਵਧੀਆ। ਬੁੜੀਆਂ ਕਹਿੰਦੀਆਂ ਸਾਨੂੰ ਕਰਨੀ ਨਾ ਪੈਣ।
ਉਹ ਚੱਕ ਵੇ, ਉਹਨੇ ਚਾੜਤੀ ਟਰਾਲੀ ਉਹਨੇ।
ਚਾੜ ਕੇ ਰੱਖ।
ਉਹਦਾ ਵੱਸ ਹੀ ਨਹੀਂ ਚੱਲਦਾ, ਉਹਦਾ ਗਾਂਹ ਉੱਥੇ ਤਾਂ ਹੀ ਚਾੜ ਦੇ। ਹਾਂਜੀ ਫਰੈਂਡਸ, ਸ਼ਾਮਾਂ ਪੈ ਗਈਆਂ ਤੇ ਮੱਕੀ ਦਾ ਕੰਮ ਹਾਲੇ ਵੀ ਨਹੀਂ ਖਤਮ ਹੋਇਆ, ਹਾਲੇ ਵੀ ਅਸੀਂ ਬੀਜ ਰਹੇ ਹਾਂ। Guggu ਹੋਣੀ ਤੁਰੇ ਫਿਰਦੇ ਨਾਲ ਨਾਲ ਗੱਲਾਂ ਬਾਤਾਂ ਕਰਦੇ। ਬਸ ਇਹਨਾਂ ਨੇ ਵੱਖੀਆਂ ਤੇ ਹੱਥ ਰੱਖ ਲੈਣਾ ਆ, ਤਾਕਾਂ ਤੇ ਹੱਥ ਰੱਖ ਕੇ ਹਰੇਕ ਬੰਦੇ ਨੂੰ ਸਲਾਹ ਦੇਣੀ ਆ, ਭਾਜੀ ਐ ਨਹੀਂ ਐ ਕਰੋ, ਐ ਨਹੀਂ ਭਾਜੀ ਐ ਕਰੋ। ਆਪ ਭਲਾ ਅਸੀਂ ਕੁਝ ਵੀ ਨਹੀਂ ਕਰਨਾ, ਆਪ ਅਸੀਂ ਦੁੱਕੀ ਦਾ ਕੰਮ ਨਹੀਂ ਕਰਦੇ, ਰੁਪਈਏ ਦੀ ਚੀਜ਼ ਚੱਕ ਕੇ ਇੱਥੋਂ ਦੀ ਇੱਥੇ ਨਹੀਂ ਕਰਦੇ, ਡੱਕਾ ਅਸੀਂ ਤੋੜਨਾ ਨਹੀਂ, ਆਕਾ ਅਸੀਂ ਮੋੜਨਾ ਨਹੀਂ। Guggu ਹੋਣਾਂ ਨੇ ਬਸ ਲੋਕਾਂ ਨੂੰ ਸਲਾਹਾਂ ਦੇਣੋਂ ਹਟਣਾ ਨਹੀਂ। ਬਸ ਜਿੱਦਾਂ ਵੇਖ ਕਿੱਡਾ ਬੌਸ ਬਣ ਕੇ ਖਲੋ ਗਿਆ ਵੀ ਲੈ ਭਾਜੀ ਮੈਂ ਹੀ ਦੱਸੂਗਾ ਤੁਹਾਨੂੰ ਸਾਰਾ ਕੁਝ, ਮੈਨੂੰ ਹੀ ਪਤਾ, ਨੌਲੇਜ ਮੈਨੂੰ ਹੀ ਆ।
ਤਰਲੇ ਮਾਰਦੇ ਮੋਟਾ ਅੱਜ। ਤਰਲਿਆਂ ਦੇ ਹੋਇਆ ਪਿਆ, ਤਰਲਿਆਂ ਦੇ। ਹੁਣ ਸਾਨੂੰ ਤਾਂ ਬੌਸ ਕਹਿੰਦਾ ਚੱਲ ਕਰ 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 ਸਹੀ। ਤਰਲਿਆਂ ਦੇ ਹੋਇਆ ਪਿਆ, ਤਰਲਿਆਂ ਦੇ, ਤਰਲਿਆਂ ਦੇ। ਹੁਣ ਬੜਾ ਪਿਆ, ਹੁਣ ਤਾਂ ਬਾਂਹ ਨਹੀਂ ਹਿਲਦੀ ਓਏ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।